ਲੋ ਬਈ, ਤੇ ਸਵਾਗਤ ਹੈ ਅੱਜ ਕੇ ਵਲੌਗ ਮਾ। ਤੇ ਰਾਤ ਤੇ ਸਵੇਰੇ ਤੜਕਾ ਕਣਕ ਗੇਰ ਰਹੇ ਤੇ ਮੰਡੀ ਮਾ ਤੜਕੇ ਹੀ। ਰਾਤ ਹੋ ਗਈ ਤੇ ਵਿਹਲੇ, ਤੇ ਅੱਜ ਘਰਾਂ ਜਿਹੜੀ ਰੱਖਣੀ ਹੈ ਕਣਕ, ਉਹ ਲੱਗੇ ਕੱਢਣ। ਪਹਿਲਾਂ ਥੈਲੇ ਭਰੂੰਗੇ ਤੇ ਫਿਰ ਉੱਪਰਾਂ ਟਰਾਲਾ ਘੁਮਾਇਆ ਵਾ। ਸੈੱਟ ਹੈ। ਤੇ ਪਰਾਂ ਟਰਾਲਾ ਖੜਾਇਆ ਵਾ, ਫਿਰ ਮੈਂ ਲਾਉਂਗੇ ਇੰਨੇ ਥੈਲੇ ਭਰ ਕੇ, 50 ਥੈਲੇ ਭਰਨੇ ਆ। ਤੇ ਬਾਕੀ ਭਰਦੇ ਆ ਥੈਲੇ, ਫਿਰ ਮਿਲਦੇ ਆ। ਲੋ ਬਈ, ਤੇ ਭਰਦੇ ਥੈਲੇ ਵਾ। ਮੈਂ ਚਲਾਣਾ ਇਸ ਤਰ੍ਹਾਂ ਚਲਾਉਂਗੇ ਮਤਲਬ, ਤੇ ਪਰਲੀ ਸਾਈਡ ਤੇ ਚਲਾ ਦੇ ਹੜੰਬਾ ਇੱਧਰ। ਬਾਕੀ ਤੇ ਇਹ ਰਹਿ ਗਏ ਤੇ ਵੀ 5 ਕਿੱਲੇ, ਤੇ ਅੱਜ ਸ਼ਾਮ ਤੱਕ ਨਿਕਲ ਜੂਗੇ।
4 ਕੁ ਵਜੇ ਤੱਕ ਕੱਢ ਦੇਂਗੇ।
ਚਾਹੋ ਬਸ 4 ਕੁ ਵਜੇ ਤੱਕ, 5 ਵਜੇ ਤੱਕ ਨਿਕਲਦੇ, ਦੇਖਦੇ ਆ ਕਦ ਤੱਕ ਨਿਕਲਦੇ। ਤੇ ਫਿਰ ਇੰਨੇ ਚੱਲੇ ਘਰਾਂ ਨੂੰ, ਚਾਹ ਚੂਹ ਲੈ ਕੇ ਆਵਾਂ। ਪਹੁੰਚ ਗਏ ਵੀ ਖੇਤ ਮਾ। ਤੇ ਜਸ਼ਨ ਲੱਗਿਆ ਵਾ ਕੱਦੇ ਜੇ ਕੰਮ ਕਰਨ। ਤੇ ਪਹਿਲੇ ਕੱਖ ਜੇ ਵੱਢਣ ਲੱਗੇ ਵੀ ਹੋਣੇ ਕਰਦੇ ਵੀ। ਤੇ ਆਪਾਂ ਗਏ ਥੋੜਾ ਜਿਹਾ ਕੰਮ ਮਾਨ ਉੱਪਰ ਗਏ ਤੇ ਦੋ ਤਿੰਨ ਗੇੜੇ ਲੱਗ ਗਏ ਅੱਜ, 2-3 ਘੰਟੇ ਦੇ ਵਿੱਚ ਵਿੱਚ। ਤੇ ਬੱਦਲ ਜਿਹਾ ਕਦੀ ਹੋ ਜਾ, ਕਦੀ ਧੁੱਪ ਜੀ ਆ ਜਾ। ਬਾਕੀ ਇਹ ਜਿਹਾ ਠੰਡਾ ਜਿਹਾ ਮੌਸਮ ਠੀਕ ਹੈ, ਕੰਮ ਕਰਨੇ ਮਾ ਵੀ ਕਣਕ ਨਹੀਂ ਆਉਂਦੀ ਹੈ। ਤੇ ਬਈ ਚਲੇ ਆ ਖੇਤਾਂ ਵੱਲ ਨੂੰ ਟੈਂਪੂ ਲੈ ਕੇ। ਕਣਕ ਚੱਕਣੀ ਤੀ ਜਿਹੜੀ ਘਰਾਂ ਬਈ ਥੈਲੇ ਭਰੇ ਵੇ ਖੇਤਾਂ ਵਾਲੇ, ਘਰਾਂ ਵਾਲੀ ਕਣਕ ਮਤਲਬ। ਤੇ ਚੱਲਦੇ ਨੇ, ਚਾਹ ਚੂ ਰੱਖ ਲਈ ਤੀ। ਬਾਕੀ ਮਿਲਦੇ ਆ ਖੇਤ ਮਾ ਜਾ ਕੇ, ਫਿਰ ਥੈਲੇ ਲੱਦਣੇ ਆ। ਕਣਕ ਤਾਂ ਨਿਕਲ ਗਈ ਤੀ ਤੇ ਹੁਣ ਚਲੇ ਆ ਬਈ ਹੜੰਬਾ। ਤੇ ਹੜੰਬਾ ਲਾ ਕੇ ਥੈਲੇ ਜੇ ਵੀ ਭਰਨੇ ਆ। ਮਿਲਦੇ ਆ ਫਿਰ ਹੜੰਬਾ ਕੱਢ ਕੇ ਮੈਂ।
ਕਣਕ ਕੱਢ ਕੇ ਹੋ ਗਏ ਤੇ ਵਿਹਲੇ, ਤੇ ਹੁਣ ਘਰਾਂ ਆਇਆ ਤਾ ਬਈ ਮਿਸਤਰੀ ਇੱਧਰ ਵੀ ਥੋੜਾ ਜਿਹਾ ਫਰਸ਼ ਜਿਹਾ ਟੁੱਟਿਆ ਤਾ, ਉਹ ਸੈੱਟ ਕਰਨਾ ਤਾ। ਬਾਕੀ ਟਰੈਕਟਰ ਲਿਆਣ ਤੇ ਦਾ ਘਰਾਂ ਖੜਾ ਦਿਆ ਤਾ। ਤੇ ਹੁਣ ਰੱਖਣਾ ਸਮਾਨ ਪਰਾਂ ਪੌੜੀ ਪੂੜੀ ਜੀ। ਲਓ ਬਈ, ਤੇ ਹੁਣ ਫੇਰ ਨਕਸ਼ਾ ਜਿਹਾ ਚੇਂਜ ਕਰਿਆ ਤਾ। ਬਾਕੀ ਕਣਕ ਕੁਣਕ ਵਢਾ ਕੇ ਤਾਂ ਵਿਹਲੇ ਹੋ ਗਏ ਤੇ ਰਾਤ। ਬਾਕੀ ਗੇਰਨੀ ਰਹਿ ਗਈ ਮੰਡੀ ਮਾ। ਤੇ ਥੈਲੇ ਥੁੱਲੇ ਤਾਂ ਭਰ ਲਏ ਤੇ ਅੱਜ ਸਵੇਰੇ। ਬਾਕੀ ਕੱਲ ਨੂੰ ਜਾਂ ਪਰਸੋਂ ਨੂੰ ਗੇਰੂੰਗਾ ਜਿਹੜੀ ਮੰਡੀ ਮਾ ਗੇਰਨੀ ਕਣਕ। ਪਹਿਲੀ ਟਰਾਲੀ ਗੇਰਿਆ ਇਹਦੇ ਮਤਲਬ। ਤੇ ਜਿਹੜਾ ਇੱਧਰ ਰੂਮ ਬਣਾਉਣਾ ਤਾਂ ਬਾਕੀ ਇੱਧਰ ਬਾਥਰੂਮ ਬਣ ਜੂਗਾ। ਤੇ ਕੱਪ ਬੋਰਡ ਨੂੰ ਜਗ੍ਹਾ ਛੱਡ ਲਈ, ਪਰਲੀ ਸਾਈਡ ਸਟੋਰ ਹੋ ਜਾਣਾ। ਤੇ ਆ ਮੂਹਰੇ ਵਿਹਲਾ ਹੋ ਜਾਣਾ, ਇੱਧਰ ਪੌੜੀ ਹੋ ਜਾਣੀ। ਇਹ ਉਹ ਵੀ ਬਈ ਪਿੱਲਰ ਵਾਲਾ ਦੁਆਰ ਤੇ ਪੱਟਿਆ ਸਾਡਾ, ਪਹਿਲਾਂ ਉਰੇ ਪੱਟਿਆ ਉਹਦਾ, ਤੇ ਇਹ ਗਲਤ ਹੋ ਗਿਆ ਤਾ। ਬਾਕੀ ਆਹ ਪੱਟਣਾ ਇੱਕ, ਤੇ ਉਰੇ ਪਿੱਲਰ ਆਊਗਾ ਕੰਧ ਕੋਲ, ਤੇ ਉਹ ਗੱਭੇ ਆਣਾ। ਪਹਿਲਾਂ ਉਹ ਮਤਲਬ ਉਰੇ ਪੱਟ ਦਿਆ ਤਾ, ਗਲਤ ਪੱਟ ਹੋ ਗਿਆ ਤਾ ਇਹ ਪਿੱਲਰ ਕੀ ਸੀਤ ਮਾ, ਪਰ ਆਣਾ ਉਹ ਪਿੱਲਰ ਕੀ ਸੀਤ ਮਾ। ਤੇ ਦੋ ਪਿੱਲਰ ਪਰਾਂ ਵੱਡ ਲੱਗੂਗੇ ਸਾਹਮਣੇ ਉਹ ਕੰਧ ਕੇ ਗੈਲ। ਤੇ ਬਾਕੀ ਉਰੇ ਪੌੜੀ ਚੜ ਜੂਗੀ, ਦੇਖਦੇ ਕਿੱਧਰ ਨੂੰ ਚੜਾ। ਤੇ ਪਰਾਂ ਖੁੱਲੀ ਖਾਲੀ ਹੋ ਜਾਣੀ, ਮੈਸਾਂ ਦਾ ਅੰਦਰ ਹੋ ਜਾਣਾ। ਬਾਕੀ ਤੇ ਆ 25 ਫੁੱਟ ਮਾ ਤੂੜੀ ਵਾਲਾ ਕਮਰਾ ਦਾ, ਡੂੰਘਾ ਕਰ ਲੂੰਗੇ ਇਹਨੂੰ ਥੋੜਾ ਜਿਹਾ ਹੋਰ। ਤੇ ਇਹ ਮੋਰੀਆਂ ਮੂਰੀਆਂ ਜਗ੍ਹਾ ਛੱਡ ਲਈ। ਬਾਕੀ ਇਹਨਾਂ ਤੇ ਵੀ ਮਿੱਟੀ ਚੱਕਣੀ ਹੈ, ਚੱਕੂਗੇ ਕੱਲ ਪਰਸੋਂ ਤੱਕ ਵਿਹਲੇ ਹੋਏ ਤੇ। ਬਾਕੀ ਕਰਦੇ ਆਂ ਵਲੋਗ ਕੀ ਐਂਡਿੰਗ।